ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਇੱਕ ਡਰ ਹੀ ਨਾ ਇਨਸਾਨ ਨੂੰ ਅੱਧਾ ਜਿਉਣ ਨਹੀਂ ਦਿੰਦਾ। ਅੱਧਾ ਕਿਉਂ, ਮੇਰੇ ਹਿਸਾਬ ਨਾਲ ਤੇ ਪੂਰਾ ਜਿਉਣ ਨਹੀਂ ਦਿੰਦਾ। ਡਰ ਕਿਸੇ ਵੀ ਚੀਜ਼ ਦਾ ਹੋਵੇ, ਡਰਿਆ ਹੋਇਆ ਇਨਸਾਨ ਹਮੇਸ਼ਾ ਸੁੰਗੜਦਾ ਰਹਿੰਦਾ ਹੈ। ਉਸ ਦਾ ਦਿਲ ਵੀ ਛੋਟਾ, ਉਸ ਦਾ ਮਨ ਵੀ ਛੋਟਾ ਤੇ ਉਸਨੇ ਆਪਣੀ ਜ਼ਿੰਦਗੀ ਨੂੰ ਵੀ ਇੱਕ ਛੋਟੇ ਜਿਹੇ ਪਿੰਜਰੇ ਦੇ ਵਿੱਚ ਕੈਦ ਕੀਤਾ ਹੁੰਦਾ, ਕਿਉਂਕਿ ਬੰਦਿਸ਼ਾਂ ਹੀ ਇੰਨੀਆਂ ਨੇ। ਡਰ ਦੀ ਬੰਦਿਸ਼, ਡਰ ਦੀ ਬੰਦਿਸ਼, ਸਭ ਤੋਂ ਜ਼ਿਆਦਾ ਡਰ ਕਿਸ ਚੀਜ਼ ਦਾ, ਕਿਸ ਚੀਜ਼ ਦਾ ਡਰ ਹੈ? ਜੇ ਪੁੱਛਿਆ ਜਾਵੇ, ਇੱਕ ਕੁਐਸਚਨ ਹੀ ਹੈ ਕਿ ਕਿਸ ਚੀਜ਼ ਦਾ ਡਰ ਹੈ, ਕਾਹਦਾ ਡਰ ਹੈ, ਕਿਉਂ ਡਰ ਹੈ? ਕਿਸੇ ਦਾ ਕਰਜ਼ਾ ਥੋੜਾ ਦੇਣਾ ਹੈ, ਇਕੱਲੇ ਆਏ ਆ ਤੇ ਇਕੱਲੇ ਹੀ ਜਾਣਾ ਹੈ, ਤੇ ਫਿਰ ਕਿਉਂ ਡਰਨਾ? ਕਦੇ ਇਸ ਚੀਜ਼ ਦਾ ਡਰ, ਕਦੇ ਉਸ ਚੀਜ਼ ਦਾ ਡਰ। ਮੈਂ ਕਿਤੇ ਪੜ੍ਹਿਆ ਸੀ ਕਿ ਜੇ ਤੁਸੀਂ ਸੱਚੇ ਹੋ ਤਾਂ ਤੁਹਾਡੇ ਮਨ 'ਚ ਡਰ ਨਹੀਂ ਹੁੰਦਾ। ਮੈਂ ਕਹਿੰਦੀ ਆ ਸੱਚੇ ਨੂੰ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਡਰ ਹੈ। ਸਭ ਤੋਂ ਜ਼ਿਆਦਾ ਡਰ ਸੱਚਾਈ ਦਾ ਹੀ ਇਨਸਾਨ ਦੇ ਮਨ ਦੇ ਵਿੱਚ ਵੜ ਜਾਂਦਾ ਕਿ ਮੈਂ ਤੇ ਸੱਚਾ ਵਾਂ, ਜੇ ਐਵੇਂ ਹੀ ਕਿਸੇ ਨੇ ਕਿਸੇ ਚੀਜ਼ ਦਾ ਕਹਿ ਦਿੱਤਾ ਤੇ ਕਿੱਥੇ ਸਫਾਈਆਂ ਦਿੰਦਾ ਫਿਰਾਂਗਾ। ਕਿਉਂਕਿ ਕਹਿੰਦੇ ਆ ਝੂਠਾ ਇਨਸਾਨ ਸਫਾਈਆਂ ਦਿੰਦਾ ਹੈ ਤੇ ਸੱਚਾ ਤੇ ਵਿਚਾਰਾ ਚੁੱਪ ਹੀ ਕਰ ਜਾਂਦਾ ਹੈ। ਤੇ ਉਹਦੀ ਚੁੱਪ ਜੋ ਹੈ ਨਾ, ਇਹ ਨਹੀਂ ਕਿ ਉਹਦੀ ਜਿੱਤ ਹੁੰਦੀ ਆ। ਗਲਤ ਇਹ ਕਿਤਾਬੀ ਗੱਲਾਂ ਨੇ ਕਿ ਚੁੱਪ ਇਨਸਾਨ ਦੀ ਜਿੱਤ ਹੁੰਦੀ ਆ। ਅਸਲ ਦੇ ਵਿੱਚ ਚੁੱਪ ਤੇ ਘੱਟ ਬੋਲਣ ਵਾਲੇ ਇਨਸਾਨ ਨੂੰ ਬੇਵਕੂਫ ਸਮਝਿਆ ਜਾਂਦਾ ਤੇ ਉਹ ਉਸ ਨੂੰ ਸਮਝਿਆ ਜਾਂਦਾ ਕਿ ਚੁੱਪ ਹੀ ਕਰ ਗਿਆ, ਫਿਰ ਸਮਝ ਗਿਆ ਕਿ ਮੇਰੀ ਸਮਝ ਹੀ ਲੱਗ ਗਈ ਲੋਕਾਂ ਨੂੰ। ਲਓ ਦੱਸੋ, ਦੱਸੋ ਕੀ ਕੀ ਅਸੀਂ ਕਿਸੇ ਦੀਆਂ ਗੱਲਾਂ ਦਾ ਮਤਲਬ ਕੱਢ ਸਕਦੇ ਹਾਂ। ਇੱਕ ਡਰ ਸਭ ਤੋਂ ਵੱਡਾ ਹੋਰ ਕੀ ਹੈ? ਮੌਤ ਦਾ ਡਰ। ਜਦੋਂ ਜੰਮਿਆ ਇਨਸਾਨ, ਜਦੋਂ ਪੈਦਾ ਹੋਇਆ ਏ, ਉਦੋਂ ਉਸਨੂੰ ਪਤਾ ਏ, ਉਸਨੂੰ ਕੀ ਸਾਰੇ ਸਮਾਜ ਨੂੰ ਪਤਾ ਏ, ਉਸਦੇ ਮਾਤਾ ਪਿਤਾ ਨੂੰ ਪਤਾ ਏ, ਉਸਦੇ ਖਾਨਦਾਨ ਨੂੰ ਪਤਾ ਏ ਕਿ ਪੀੜ੍ਹੀ ਦਰ ਪੀੜ੍ਹੀ ਹਰ ਚੀਜ਼ ਜੋ ਹੈ ਇੱਕ ਚੱਕੇ ਦੀ ਤਰ੍ਹਾਂ ਘੁੰਮ ਰਹੀ ਹੈ, ਜਾਣਾ ਏ। ਕਿਉਂ ਨਹੀਂ ਅਸੀਂ ਆਪਣੇ ਆਪ ਨੂੰ ਤੇ ਆਪਣੇ ਬੱਚਿਆਂ ਨੂੰ ਤੇ ਸਭ ਨੂੰ ਇਹ ਸਮਝਾਉਂਦੇ ਕਿ ਜ਼ਿੰਦਗੀ ਬੜੀ ਖੂਬਸੂਰਤ ਹੈ, ਜਿੰਨੀ ਵੀ ਹੈ, ਜਿੰਨੀ ਵੀ ਹੈ, ਇਸ ਨੂੰ ਖੁਸ਼ੀ ਨਾਲ ਕੱਢੋ, ਸੇਫ ਕੱਢੋ, ਖੁਸ਼ ਹੋ ਕੇ ਪਰਿਵਾਰ ਨਾਲ, ਆਪਣਿਆਂ ਨਾਲ ਆਪਣੀ ਜ਼ਿੰਦਗੀ ਨੂੰ ਇੰਜੋਏ ਕਰੋ। ਦੁਨੀਆਦਾਰੀ ਦੀਆਂ ਚੀਜ਼ਾਂ ਲਈ ਮੁਹਤਾਜ ਜ਼ਿਆਦਾ ਨਾ ਬਣੋ, ਬਲਕਿ ਇਹ ਸੋਚੋ ਕਿ ਜਿੰਨਾ ਹੈ ਇਹਦੇ ਨਾਲੋਂ ਵੱਧ ਅਸੀਂ ਮਿਹਨਤ ਕਰਕੇ ਮਿਹਨਤ ਕਰਕੇ ਦਿਮਾਗ ਚਲਾ ਕੇ, ਮਨ ਚਲਾ ਕੇ ਅਸੀਂ ਅੱਪ ਜਾ ਸਕਦੇ ਹਾਂ ਕਿ ਦੁਨੀਆਦਾਰੀ ਦੇ ਸੁੱਖ ਪਾ ਸਕਦੇ ਹਾਂ। ਸੁੱਖ ਦੁਨੀਆਦਾਰੀ ਦੇ ਆ, ਦੁਨੀਆਦਾਰੀ ਦੇ ਆ, ਦੁਨੀਆ ਤੋਂ ਉੱਤੇ ਤਾਂ ਨਹੀਂ ਹੈ ਨਾ, ਜ਼ਿੰਦਗੀ ਤੋਂ ਉੱਤੇ ਤਾਂ ਨਹੀਂ ਹੈ ਨਾ। ਬਸ ਇਹ ਡਰ ਨੂੰ ਆਪਣੇ ਮਨ ਚੋਂ ਜਿੱਦਣ ਤੁਸੀਂ ਕੱਢ ਲਿਆ, ਸੱਚ ਜਾਣੋ ਤੁਸੀਂ ਕਾਮਯਾਬ ਹੋ। ਕਹਿੰਦੇ ਇੱਕ ਗੱਲ ਹੋਰ ਵਧੀਆ ਹੈ ਵੈਸੇ ਇਹ ਕਿ ਅਗਰ ਅਗਰ ਕਿਸੇ ਤੇ ਜ਼ੁਲਮ ਕਰਨਾ ਨਹੀਂ ਚਾਹੀਦਾ ਤਾਂ ਜ਼ੁਲਮ ਸਹਿਣਾ ਵੀ ਨਹੀਂ ਚਾਹੀਦਾ।
ਜੇ ਤੁਸੀਂ ਸਹਿ ਰਹੇ ਹੋ ਨਾ ਕਿਸੇ ਨੂੰ ਤੇ ਕਿਸੇ ਦੇ ਅੰਡਰ ਆਪਣੇ ਆਪ ਨੂੰ ਭਾਵੇਂ ਪਿਆਰ 'ਚ ਹੀ ਜਕੜੇ ਹੋਏ ਕੈਦ ਹੈ। ਇੱਕ ਜਗ੍ਹਾ ਮੈਂ ਪੜ੍ਹਿਆ ਸੀ, ਕਹਿੰਦੇ ਪਿਆਰ ਦੀ ਕੈਦ ਜਿਹੜੀ ਆ ਕੱਟਣੀ ਬੜੀ ਸੌਖੀ ਹੁੰਦੀ ਹੈ। ਮੈਂ ਕਹਿੰਦੀ ਆ ਕੈਦ ਭਾਵੇਂ ਸੋਨੇ ਦੇ ਪਿੰਜਰੇ 'ਚ ਹੋਵੇ, ਭਾਵੇਂ ਡਾਇਮੰਡ ਦੀ ਕਿਉਂ ਨਾ ਹੋਵੇ, ਕੈਦ ਤੇ ਕੈਦ ਹੀ ਆ, ਹੈਨਾ। ਆਜ਼ਾਦੀ ਆਜ਼ਾਦੀ ਆ, ਹਲਕਾ ਜਿਹਾ ਉੱਡਣ ਦੀ ਆਜ਼ਾਦੀ ਕਿਉਂ ਨਾ ਮਿਲ ਜਾਵੇ, ਤੁਸੀਂ ਸੱਚ ਜਾਣੋ ਬੜੀ ਖੁਸ਼ੀ ਹੋ ਜਾਂਦੀ ਆ। ਆਪਾਂ ਕਈ ਵਾਰੀ ਇਹਨਾਂ ਚੀਜ਼ਾਂ ਦੀ ਡਿਸਕਸ਼ਨ ਕੀਤੀ ਆ, ਪਰ ਅੱਜ ਆਪਾਂ ਡਿਸਕਸ਼ਨ ਸਿਰਫ ਇੱਕੋ ਚੀਜ਼ ਦੀ ਕੀਤੀ ਆ, ਕਰਨੀ ਚਾਹੁੰਦੇ ਸੀ ਕਿ ਡਰ ਜਿਹੜਾ ਹੈ ਨਾ, ਡਰ ਇਨਸਾਨ ਨੂੰ ਸੁੰਗਾੜ ਦਿੰਦਾ ਏ। ਉਸਦੀ ਉਸਦੀ ਪਰਵਰਿਸ਼ ਭਾਵੇਂ ਜਿਸ ਤਰ੍ਹਾਂ ਦੀ ਮਰਜ਼ੀ ਹੋਈ ਹੋਵੇ, ਪਰ ਜਦੋਂ ਉਹ ਡਰ ਦੇ ਸਾਏ ਹੇਠ ਜਿਉਂਦਾ ਏ ਤਾਂ ਉਹ ਸਮਝੋ ਭਾਵੇਂ ਸਮਾਜ ਦਾ ਡਰ ਹੈ, ਘਰ ਦਾ ਡਰ ਹੈ, ਪਰਿਵਾਰ ਦਾ ਡਰ ਹੈ, ਕਿਤੇ ਸੱਚ ਝੂਠ ਦਾ ਡਰ ਹੈ ਜਾਂ ਮੌਤ ਦਾ ਹੀ ਡਰ ਸਭ ਤੋਂ ਵੱਡਾ ਡਰ ਹੈ, ਹਨਾ, ਕਿਸੇ ਦੇ ਦੂਰ ਹੋਣ ਦਾ ਡਰ ਹੈ। ਤੇ ਇਹ ਚੀਜ਼ਾਂ ਜੋ ਨੇ ਇਹ ਸਾਡੇ ਸਾਡੇ ਅੰਦਰ ਨੂੰ ਸੁੰਗਾੜ ਦਿੰਦੀਆਂ ਨੇ, ਜੋ ਰੋਗ ਬਿਮਾਰੀ ਬਣ ਜਾਂਦਾ ਹੈ। ਤਾਂ ਡਰ ਕੱਢੋ, ਸਭ ਤੋਂ ਪਹਿਲਾਂ ਆਪਣੇ ਅੰਦਰੋਂ ਡਰ ਕੱਢ ਦੇਣਾ ਚਾਹੀਦਾ ਹੈ। ਕਿਉਂ ਬਈ, ਕਿਉਂ ਡਰੀਏ ਅਸੀਂ ਤੁਹਾਡੇ ਤੋਂ? ਪਹਿਲਾਂ ਐਂ ਦੱਸੋ, ਤੁਹਾਡੇ ਕਰਕੇ ਦੁਨੀਆ 'ਚ ਥੋੜ੍ਹਾ ਹੀ ਆਏ ਆ। ਅਗਰ ਤੁਸੀਂ ਇਹ ਚੀਜ਼ ਜਿਨ੍ਹਾਂ ਦੇ ਜਿਨ੍ਹਾਂ ਨੇ ਤੁਹਾਡੇ ਮਨ 'ਚ ਡਰ ਪਾਇਆ ਏ ਉਹਨਾਂ ਨੂੰ ਕਹਿ ਦਿੱਤੀ ਨਾ, ਤਾਂ ਸਮਝੋ ਤੁਸੀਂ ਉਹ ਡਰ 'ਚੋਂ ਅੱਧਾ ਤਾਂ ਨਿਕਲ ਗਏ। ਕਿਉਂਕਿ ਇਹ ਸੱਚਾਈ ਆ ਕਿ ਮਾਤਾ ਪਿਤਾ ਤੋਂ ਵੱਡਾ ਗੁਰੂ ਵੀ ਕੋਈ ਨਹੀਂ ਹੈ, ਮਾਤਾ ਪਿਤਾ ਤੋਂ ਵੱਡਾ ਰੱਬ ਵੀ ਕੋਈ ਨਹੀਂ ਹੈ, ਤੇ ਪਰਮਾਤਮਾ ਜੋ ਹੈ ਉਹ ਸਾਡੇ ਅੰਦਰ ਹੀ ਹੈ ਤੇ ਸਾਹਾਂ ਨਾਲ ਹੀ ਚੱਲਦਾ ਹੈ। ਆਪਾਂ ਹਰ ਰੋਜ਼ ਡਿਸਕਸ਼ਨ ਇੱਕ ਦੋ ਦਿਨ ਬਾਅਦ ਕਰ ਹੀ ਲੈਂਦੇ ਆ। ਚਲੋ ਅੱਜ ਅੱਜ ਇਹ ਡਿਸਕਸ਼ਨ ਕੀਤੀ ਆਪਾਂ ਕਿ ਆਪਾਂ ਆਪਣੇ ਅੰਦਰੋਂ ਡਰ ਨੂੰ ਜ਼ਰੂਰ ਕੱਢਣਾ ਹੈ ਤੇ ਕੱਢਣਾ ਚਾਹੀਦਾ ਹੈ, ਹਨਾ। ਅੱਜ ਬਾਰਾਂ ਜੂਨ ਵੀਹ ਸੌ ਪੱਚੀ ਦਿਨ ਵੀਰਵਾਰ ਦਾ ਪ੍ਰਤੀਪਦਾ ਤਿਥੀ, ਨੇਰ ਪੱਖ ਸ਼ੁਰੂ ਹੋ ਗਿਆ ਜੀ ਹਾੜ ਮਹੀਨੇ ਦਾ, ਪੰਦਰਾਂ ਦਿਨ ਹੁਣ ਨੇਰ ਪੱਖ ਚੱਲੇਗਾ। ਅੱਜ ਵੀਰਵਾਰ ਵਾਲੇ ਦਿਨ ਡੇਢ ਵਜੇ ਤੋਂ ਲੈ ਕੇ ਤਿੰਨ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਗ੍ਰਹਿਾਂ ਦੇ ਮੁਤਾਬਕ ਜੀ ਵੀਰਵਾਰ ਵਾਲੇ ਦਿਨ ਜੋ ਸ਼ੁਭ ਯੋਗ ਹੈ ਤੇ ਮੂਲ ਨਕਸ਼ਤਰ ਯਾਨੀ ਗੰਢ ਮੂਲ ਬਣੇ ਹੋਏ ਆ, ਰਾਤ ਨੂੰ ਤਕਰੀਬਨ ਨੌ ਵੱਜ ਕੇ ਸਤਵੰਜਾ ਮਿੰਟ ਤੱਕ ਜਨਮ ਲੈਣ ਵਾਲੇ ਬੱਚੇ ਨੂੰ ਗੰਢ ਮੂਲ ਦੀ ਪੂਜਾ ਲੱਗਣ ਵਾਲੀ ਹੈ। ਧਨੂ ਰਾਸ਼ੀ ਵਿੱਚ ਚੰਦਰਮਾ ਤੇ ਨਾਲ ਧਨੂ ਰਾਸ਼ੀ ਜੋ ਹੈ ਤੁਹਾਨੂੰ ਪਤਾ ਹੀ ਹੈ ਬ੍ਰਹਿਸਪਤ ਦੀ ਰਾਸ਼ੀ ਹੈ, ਤੇ ਸਾਹਮਣੇ ਤੋਂ ਗੁਰੂ ਤੇ ਬੁੱਧ ਦੀ ਦ੍ਰਿਸ਼ਟੀ ਪਵੇਗੀ ਮਿਥੁਨ ਰਾਸ਼ੀ ਵਿੱਚ ਜੋ ਚੱਲ ਰਹੇ ਨੇ। ਸੂਰਜ ਹਜੇ ਬ੍ਰਿਖ ਰਾਸ਼ੀ ਵਿੱਚ ਹੀ ਸੰਗਰਾਂਦ ਤੱਕ, ਸ਼ੁੱਕਰ ਬਣੇ ਹੋਏ ਆ ਮੇਸ਼ ਰਾਸ਼ੀ ਵਿੱਚ, ਸ਼ਨੀ ਬਣੇ ਹੋਏ ਆ ਕੁੰਭ ਰਾਸ਼ੀ ਸੌਰੀ ਮੀਨ ਰਾਸ਼ੀ ਵਿੱਚ, ਤੇ ਮੰਗਲ ਕੇਤੂ ਦਾ ਯੋਗ ਬਣਿਆ ਹੋਇਆ ਸਿੰਘ ਰਾਸ਼ੀ ਵਿੱਚ। ਮੰਗਲ ਕੇਤੂ ਦੇ ਯੋਗ ਕਰਕੇ ਥੋੜੇ ਜਿਹੇ ਜੋੜਾਂ 'ਚ ਦਰਦ, ਸੱਟ ਚੋਟ ਤੋਂ ਬਚਣਾ ਹੈ, ਐਕਸੀਡੈਂਟਲ ਹਾਦਸੇ ਤੋਂ ਬਚਣਾ ਵੇ, ਅਗਨੀਕਾਰਕ ਹਾ ਕੋਈ ਘਟਨਾਵਾਂ ਨਾ ਹੋਵੇ ਇਸ ਚੀਜ਼ ਤੋਂ ਬਚਣਾ। ਮੰਗਲ ਕੇਤੂ ਦੇ ਯੋਗ ਕਰਕੇ ਐਦਾਂ ਦੀਆਂ ਘਟਨਾਵਾਂ ਕਈ ਵਾਰੀ ਹੋ ਜਾਂਦੀਆਂ ਨੇ। ਕਦੇ ਵੱਖੀਆਂ 'ਚ ਦਰਦ ਹੈ, ਕਦੇ ਡਾਕਟਰ ਨੇ ਆਪਰੇਸ਼ਨ ਨੂੰ ਕਹਿ ਦਿੱਤਾ ਹੈ, ਕਦੇ ਦਵਾਈ ਨਹੀਂ ਲੱਗ ਰਹੀ, ਤੇ ਕਦੇ ਤਿੱਖਾ ਜਿਹਾ ਦਰਦ ਹੋ ਰਿਹਾ ਹੈ, ਤੇ ਕਦੇ ਸੈੱਲ ਡਾਊਨ ਹੋਏ ਪਏ ਆ, ਕਦੇ ਸਰੀਰ 'ਚ ਜੋੜਾਂ 'ਚ ਦਰਦ, ਲੱਤਾਂ ਪੈਰਾਂ 'ਚ ਦਰਦ ਹੈ। ਮੰਗਲ ਕੇਤੂ ਦੇ ਯੋਗ ਕਰਕੇ ਹੁੰਦਾ ਹੈ। ਮੰਗਲ ਬਲੱਡ ਹੈ, ਕੇਤੂ ਸਾਡੀ ਧੜ ਦਾ ਕਾਰਕ ਹੈ, ਤੇ ਬਲੱਡ 'ਚ ਇਨਫੈਕਸ਼ਨ ਵੀ ਕਈ ਵਾਰੀ ਮੰਗਲ ਕੇਤੂ ਦਾ ਯੋਗ ਦੇ ਦਿੰਦਾ ਹੈ। ਤਾਂ ਇਸ ਕਰਕੇ ਅਗਰ ਇਦਾਂ ਦੀ ਕੋਈ ਪਰੇਸ਼ਾਨੀ ਹੋਵੇ ਤਾਂ ਛੋਟੀ ਮੋਟੀ ਮੈਡੀਸਨ ਵਗੈਰਾ ਲੈ ਕੇ ਤੇ ਘਬਰਾਓ ਨਾ, ਬਿਲਕੁਲ ਨਹੀਂ ਘਬਰਾਉਣਾ। ਤੇ ਮੰਗਲ ਕੇਤੂ ਦੇ ਯੋਗ ਦਾ ਹੀ ਅੱਜ ਆਪਾਂ ਤੁਹਾਨੂੰ ਉਪਾਅ ਦੱਸਾਂਗੇ। ਵੈਸੇ ਮੈਂ ਤੁਹਾਨੂੰ ਦੱਸਿਆ ਵੀ ਸੀ ਤੇ ਫਿਰ ਵੀ ਤੁਹਾਨੂੰ ਮੈਂ ਇੱਕ ਦੋ ਰਾਸ਼ੀਆਂ ਦੇ ਵਿੱਚ ਇਸ ਦਾ ਉਪਾਅ ਦੱਸ ਦਵਾਂਗੀ, ਠੀਕ ਹੈ ਜੀ। ਕੋਈ ਵੀ ਗ੍ਰਹਿ ਵਕਰੀ ਨਹੀਂ ਚੱਲ ਰਿਹਾ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਨੌਵੇਂ ਚੰਦਰਮਾ ਗਿਆ, ਵਧੀਆ, ਬਹੁਤ ਹੀ ਵਧੀਆ। ਸ਼ਾਮ ਤੱਕ ਜੋ ਹੈ ਨਕਸ਼ਤਰ ਉਹ ਚੱਲੇਗਾ ਜੀ ਮੂਲ ਨਕਸ਼ਤਰ, ਤੇ ਕੇਤੂ ਦਾ ਨਕਸ਼ਤਰ ਜੋ ਹੈ ਇਹ ਮਿੱਤਰ ਹੀ ਹੈ, ਪਰ ਨੁਕਸਾਨ ਨਹੀਂ ਕਰਨ ਵਾਲਾ, ਪੰਜਵੇਂ ਸਥਾਨ ਦਾ ਮਾਲਕ ਹੈ। ਧਨ ਲਈ, ਬਿਜ਼ਨਸ ਲਈ ਸਿਤਾਰੇ ਚੰਗੇ ਆ, ਫੇਮਸ ਹੋ ਰਹੇ ਹੋ ਤੁਸੀਂ, ਨਾਮ ਵੱਧ ਰਿਹਾ ਤੁਹਾਡਾ, ਤੇ ਨਾਲ ਧਾਰਮਿਕ ਸੋਚ ਵੀ ਤੁਹਾਡੀ ਬਣੀ ਹੋਈ ਹੈ, ਪਰਸਨੈਲਿਟੀ ਵੀ ਅੱਛੀ ਬਣ ਰਹੀ ਹੈ ਸ਼ੁੱਕਰ ਦੀ ਵਜ੍ਹਾ ਕਰਕੇ। ਵਿਦੇਸ਼ ਤੋਂ ਪੈਸੇ ਲਈ ਵੀ ਅੱਜ ਦਾ ਦਿਨ ਤੁਹਾਡਾ ਅੱਛਾ ਹੀ ਜਾਏਗਾ। ਥੋੜਾ ਜਿਹਾ ਜਲਦਬਾਜ਼ੀ ਤੋਂ ਬਚੋਗੇ, ਵਾਣੀ 'ਚ ਮਿਠਾਸ ਰੱਖੋਗੇ, ਸਿਤਾਰੇ ਚੰਗੇ, ਗੁੱਸੇ ਤੇ ਕੰਟਰੋਲ ਰੱਖੋ। ਟੌਰਸ ਯਾਨੀ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਦੇ ਲਈ ਸ਼ੁੱਕਰ ਅੱਠ ਸ਼ੁੱਕਰ ਬਾਰ੍ਹਵੇਂ ਲਗਨ ਦਾ ਮਾਲਕ ਤੇ ਚੰਦਰ ਅੱਠਵੇਂ। ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲੋ, ਆਪਣੀ ਸਿਹਤ ਦਾ ਧਿਆਨ ਰੱਖੋ। ਮਾਨਸਿਕ ਪਰੇਸ਼ਾਨੀ ਕੋਈ ਨਾ ਕੋਈ ਰਿਸ਼ਤਿਆਂ ਨੂੰ ਲੈ ਕੇ, ਪ੍ਰੇਮ ਸੰਬੰਧਾਂ ਨੂੰ ਲੈ ਕੇ, ਕਿਸੇ ਦੀਆਂ ਕਈਆਂ ਗੱਲਾਂ ਨੂੰ ਲੈ ਕੇ ਹੋ ਸਕਦੀ ਆ। ਗੁੜ ਦਾ ਸੇਵਨ ਕਰਨਾ ਨਹੀਂ ਹੈ। ਅੱਜ ਜੋ ਨਕਸ਼ਤਰ ਹੈ ਕੇਤੂ ਦਾ, ਤਾਂ ਕੁੱਤੇ ਨੂੰ ਰੋਟੀ ਜ਼ਰੂਰ ਪਾਓ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਦੇ ਸਿਤਾਰੇ ਠੀਕ ਠਾਕ ਜੇ, ਪਰ ਸਿਹਤ ਠੀਕ ਠਾਕ ਨਹੀਂ, ਥੋੜੇ ਜਿਹੇ ਉਲਝੇਵੇਂ ਸਿਹਤ ਨੂੰ ਲੈ ਕੇ ਪਏ ਰਹਿਣਗੇ। ਜੋੜਾਂ 'ਚ ਦਰਦ, ਮੋਢੇ 'ਚ ਦਰਦ ਖਾਸ ਤੌਰ ਤੇ ਬਣਿਆ ਰਹਿ ਸਕਦਾ ਹੈ, ਪਰ ਨਾਲ ਹੀ ਇਮੋਸ਼ਨਲ ਜ਼ਿਆਦਾ ਨਹੀਂ ਹੋਣਾ। ਕਿਸੇ ਨਾਲ ਵੀ ਇਦਾਂ ਦਾ ਪ੍ਰੋਮਿਸ, ਵਾਅਦਾ ਨਾ ਕਰੋ ਜੋ ਅੱਗੇ ਜਾ ਕੇ ਤੁਸੀਂ ਪੂਰਾ ਨਹੀਂ ਕਰ ਸਕਦੇ। ਚੌਲ ਲੈ ਕੇ ਥੋੜੇ ਜਿਹੇ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਸਿਤਾਰੇ, ਕੇਤੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਜ਼ਿਆਦਾ ਬੋਲਣਾ ਭੇਤ ਖੁਲਾਏਗਾ, ਭੇਤ ਖੁੱਲਣਗੇ ਤਾਂ ਨੁਕਸਾਨ ਹੋਣਗੇ, ਪਰੇਸ਼ਾਨੀਆਂ ਵਧਣਗੀਆਂ। ਯਾਨੀ ਕਿ ਰਿਸ਼ਤਿਆਂ 'ਚ ਵੀ ਕੁਛ ਨਾ ਕੁਛ ਇਹੋ ਜਿਹੀਆਂ ਗੱਲਾਂ ਕਈ ਵਾਰੀ ਕਹਿ ਹੋ ਜਾਂਦੀਆਂ ਨੇ ਜੋ ਕਿ ਲਿਖੀਆਂ ਜਾਂਦੀਆਂ ਨੇ, ਪਰੇਸ਼ਾਨ ਕਰਦੀਆਂ ਨੇ, ਤਾਂ ਥੋੜਾ ਜਿਹਾ ਘੱਟ ਬੋਲੋ, ਸਵੇਰ ਤੋਂ ਹੀ ਮੱਥੇ ਤੇ ਕੇਸਰ ਲਾਓ। ਲਿਓ ਸਿੰਘ ਰਾਸ਼ੀ, ਸਿੰਘ ਰਾਸ਼ੀ ਵਾਲਿਆਂ ਦੀ ਐਨਰਜੀ ਅੱਛੀ, ਕੰਮਕਾਰ ਅੱਛਾ, ਬਿਜ਼ਨਸ ਅੱਛਾ, ਫੈਸਲੇ ਹੱਕ 'ਚ ਹੋਏ, ਮਿਸ਼ਰੀ ਦਾ ਸੇਵਨ ਕਰੋ। ਵਿਦਿਆਰਥੀ ਹੋ ਤੁਸੀਂ ਤਾਂ ਦੋਸਤਾਂ ਮਿੱਤਰਾਂ ਨਾਲ ਥੋੜਾ ਬਾਹਰ ਲੰਬੇ ਟੂਰ ਤੋਂ ਬਚੋ ਤੇ ਜਾਂ ਵਾਹਨ ਵੀ ਧਿਆਨ ਨਾਲ ਹੀ ਚਲਾਓ ਤਾਂ ਚੰਗਾ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੇ ਸਿਤਾਰੇ ਚੰਗੇ, ਪਰਿਵਾਰ ਨੂੰ ਲੈ ਕੇ ਥੋੜੀ ਜਿਹੀ ਚਿੰਤਾ ਵਧੀ, ਪਰ ਸਭ ਕੁਝ ਠੀਕ ਹੁੰਦਾ ਜਾਏਗਾ, ਰਿਲੈਕਸ ਮਿਲੇਗੀ। ਗਾਂ ਨੂੰ ਰੋਟੀ ਪਾ ਦੇਣੀ ਹੈ। ਕੇਤੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਕਦੇ ਸਿਰ 'ਚ ਦਰਦ, ਕਦੇ ਮੋਢੇ 'ਚ ਦਰਦ ਰਹਿ ਸਕਦਾ। ਵਾਧੂ ਖਰਚਿਆਂ ਕਰਕੇ ਥੋੜੀ ਜਿਹੀ ਬੇਚੈਨੀ ਵੀ ਵੱਧ ਸਕਦੀ ਆ। ਕੋਈ ਨਹੀਂ, ਪੈਸਾ ਖਰਚਣ ਨੂੰ ਹੈ, ਟੈਨਸ਼ਨ ਨਾ ਕਰੋ। ਲਿਬਰਾ ਯਾਨੀ ਤੁਲਾ ਰਾਸ਼ੀ, ਤੁਲਾ ਰਾਸ਼ੀ ਵਾਲਿਆਂ ਦੇ ਵੈਸੇ ਤਾਂ ਤੁਸੀਂ ਭੇਤ ਕਿਸੇ ਨੂੰ ਦੇ ਨਹੀਂ ਰਹੇ, ਪਰ ਮਾਂ ਦਾ ਪੂਰਾ ਪੂਰਾ ਸਾਥ ਪਰਿਵਾਰਕ ਤੌਰ ਤੇ ਤੁਹਾਨੂੰ ਮਿਲੇਗਾ ਤੇ ਨਾਲ ਚਾਂਦੀ ਪਹਿਨਣਾ, ਚਾਂਦੀ ਆਪਣੇ ਕੋਲ ਰੱਖਣਾ ਅੱਜ ਦੇ ਦਿਨ ਦਾ ਉਪਾਅ, ਕਿਉਂਕਿ ਕੇਤੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਸੱਟ ਚੋਟ ਦਾ ਭੈ ਬਣਿਆ ਰਹੇਗਾ।
ਸਕਾਰਪੀਓ ਯਾਨੀ ਬ੍ਰਿਸ਼ਚਿਕ ਰਾਸ਼ੀ। ਬ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਕੇਤੂ ਦਾ ਨਕਸ਼ਤਰ ਠੀਕ ਠਾਕ, ਧਨ ਸਥਾਨ 'ਚ ਬੈਠਾ ਚੰਦਰ ਧਨ ਬਿਜ਼ਨਸ ਵੱਲੋਂ ਸੌਖੇ ਰੱਖੇਗਾ, ਮਨ ਖੁਸ਼ ਰਹੇਗਾ, ਛੋਟੀ ਵੱਡੀ ਯਾਤਰਾ ਬਿਲਕੁਲ ਚੰਗੀ ਜਾਏਗੀ। ਸਿਰਫ ਕਾਹਲਾਪਨ, ਉਤਾਵਲਾਪਨ, ਬੇਚੈਨੀ, ਜ਼ਿਆਦਾ ਬੋਲਣਾ ਪਰਿਵਾਰ ਵਿੱਚ ਛੋਟੀ ਮੋਟੀ ਨੋਕ ਝੋਕ ਵਧਾ ਸਕਦਾ ਹੈ। ਸਵੇਰ ਤੋਂ ਦੁੱਧ ਮੱਥੇ ਤੇ ਜ਼ਰੂਰ ਲਗਾ ਲੈਣਾ ਹੈ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ ਸਿਤਾਰੇ ਚੰਦਰ ਰਾਸ਼ੀ ਕਰਕੇ ਤਕਰੀਬਨ ਠੀਕ ਠਾਕ ਜਾਣ ਵਾਲੇ ਆ, ਪਰ ਸਿਹਤ ਸੰਭਾਲਣੀ ਤੁਹਾਨੂੰ ਵੀ ਜ਼ਰੂਰੀ ਹੈ। ਨਜ਼ਲਾ ਜ਼ੁਕਾਮ ਤੋਂ ਬਚੋ, ਧੁੱਪ 'ਚ ਜ਼ਿਆਦਾ ਨਾ ਨਿਕਲੋ, ਅਗਰ ਕਿਤੇ ਜਾਣਾ ਪਵੇ ਤਾਂ ਸਿਰ ਢੱਕ ਕੇ ਰੱਖੋ, ਠੀਕ? ਤੇ ਪੀਲਾ ਰੰਗ ਪਹਿਨੋ, ਮਾਂ ਦਾ ਆਸ਼ੀਰਵਾਦ ਜ਼ਰੂਰ ਲੈ ਲਵੋ ਤਾਂ ਸਮਝੋ ਚੰਦਰ ਲਗਨ ਦਾ ਸ਼ੁਭ ਫਲ ਮਿਲੇਗਾ। ਕੈਪਰੀਕੌਨ ਮਕਰ ਰਾਸ਼ੀ ਦੇ ਸਿਤਾਰੇ ਜੀ, ਚੰਦਰ ਬਾਰ੍ਹਵੇਂ ਸਥਾਨ ਵਿੱਚ ਅਚਾਨਕ ਪਏ ਖਰਚੇ ਨੁਕਸਾਨ ਕਰਾਣਗੇ। ਪੈਰ ਗਿੱਟੇ ਤੇ ਸੱਟ ਤੇ ਵਾਹਨ ਦਾ ਖਰਾਬ ਹੋਣਾ, ਘਰ ਵਿੱਚ ਛੋਟੀ ਮੋਟੀ ਨੋਕ ਝੋਕ ਲੜਾਈ ਵੱਧ ਸਕਦੀ ਆ। ਥੋੜਾ ਜਿਹਾ ਸੁਲ੍ਹਾ ਕਰਾਉਣ ਦੇ ਚੱਕਰ ਵਿੱਚ ਆਪ ਘੱਟ ਬੋਲੋ ਤੇ ਆਪਣੀ ਬਾਣੀ 'ਚ ਮਿਠਾਸ ਰੱਖੋ। ਰਾਹੂ ਦੂਸਰੇ ਸਥਾਨ ਵਿੱਚ ਸਹੁਰਿਆਂ ਵੱਲੋਂ ਵੀ ਕੋਈ ਨਾ ਕੋਈ ਪੰਗਾ ਪਾ ਦਿੰਦਾ ਕਈ ਵਾਰੀ, ਤਾਂ ਕੇਸਰ ਵੀ ਆਪਣੇ ਕੋਲ ਰੱਖ ਸਕਦੇ ਹੋ। ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲਈ ਸਿਤਾਰੇ ਦੇਖਿਆ ਜਾਵੇ ਤਾਂ ਇਨਕਮ ਸਥਾਨ ਵਿੱਚ ਚੰਦਰਮਾ, ਕੇਤੂ ਦਾ ਨਕਸ਼ਤਰ, ਸੱਤਵੇਂ ਖਾਨੇ ਦਾ ਮਾਲਕ। ਜੀਵਨ ਸਾਥੀ ਦੀ ਸਿਹਤ 'ਚ ਸੁਧਾਰ ਹੁੰਦਾ ਜਾਏਗਾ। ਮਾਂ ਨਾਲ ਵੀ ਅੱਜ ਤਕਰੀਬਨ ਬੈਠ ਕੇ ਤੁਸੀਂ ਟਾਈਮ ਸਪੈਂਡ ਕਰੋਗੇ ਤੇ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਾਵਾਂ ਘਟਣਗੀਆਂ ਤੇ ਕੁਝ ਨਵੇਂ ਰਸਤੇ ਤੁਹਾਨੂੰ ਮਿਲ ਜਾਣਗੇ। ਇੱਕ ਦੁੱਧ ਦਾ ਪੈਕੇਟ ਜ਼ਰੂਰ ਤੁਸੀਂ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਰਾਹੂ ਨੂੰ ਸ਼ਾਂਤ ਕਰਨ ਲਈ ਦੁੱਧ ਮਲ ਕੇ ਜਾਂ ਦਹੀਂ ਮਲ ਕੇ ਨਹਾ ਲਓ। ਪਾਈਸੇਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਸਰਕਾਰੀ ਲੋਕਾਂ ਨਾਲ ਸੰਬੰਧਾਂ 'ਚ ਸੁਧਾਰ ਹੋਏਗਾ। ਕਿਸੇ ਨਾਲ ਅਗਰ ਅਫਸਰ ਕਿਸੇ ਨਾਲ ਕੋਈ ਬਹਿਸਬਾਜ਼ੀ ਹੋਈ ਸੀ ਜਾਂ ਕੋਈ ਨੁਕਸਾਨ ਹੋਇਆ ਸੀ ਤਾਂ ਉਹ 'ਚ ਸੁਧਾਰ ਹੋਏਗਾ, ਪਰ ਬਹਿਸਬਾਜ਼ੀ ਤੋਂ ਤੁਹਾਨੂੰ ਬਚਣਾ ਚਾਹੀਦਾ ਹੈ। ਨਾਲ ਹੀ ਅਫਸਰਾਂ ਦਾ ਰੁੱਖ, ਕੁਲੀਗ ਦਾ ਰੁੱਖ ਜੋ ਤੁਹਾਡੇ ਨਾਲ ਕੰਮ ਕਰਦੇ ਨੇ ਤੁਹਾਡੇ ਨਾਲ ਸਹੀ ਰਵੇ, ਤਾਂ ਉਹਦੇ ਲਈ ਤੁਸੀਂ ਰਾਤ ਨੂੰ ਇੱਕ ਤਾਂ ਦੁੱਧ ਦਾ ਸੇਵਨ ਨਹੀਂ ਕਰਨਾ ਤੇ ਦੂਜਾ ਲਾਈਟ ਕਲਰ ਪਹਿਨਣੇ ਆ, ਹਲਕੇ ਰੰਗ ਪਹਿਨਣੇ ਆ। ਤੇ ਤੀਜਾ ਸਭ ਤੋਂ ਜ਼ਰੂਰੀ ਉਪਾਅ ਜੋ ਹੈ, ਕੇਤੂ ਦਾ ਥੋੜੇ ਜਿਹੇ ਕਾਲੇ ਚਿੱਟੇ ਤਿਲ ਲੈ ਕੇ ਜਲ ਪ੍ਰਵਾਹ ਕਰ ਦਿਓ, ਠੀਕ? ਏਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿਾਂ ਨੂੰ ਆਪਾਂ ਕਿੱਦਾਂ ਸਹੀ ਕਰ ਸਕਦੇ ਹਾਂ। ਦੇਖੋ, ਸ਼ੁੱਕਰ ਗ੍ਰਹਿ ਨੂੰ ਸ਼ੁਭ ਕਰਨਾ ਬਹੁਤ ਜ਼ਰੂਰੀ ਹੈ ਕਿਉਂਕਿ ਸ਼ੁੱਕਰ ਦੀ ਧਰਤੀ ਤੇ ਅਸੀਂ ਨਿਵਾਸ ਕਰਦੇ ਹਾਂ। ਆਪਣੀ ਮਰਜ਼ੀ ਨਾਲ ਅਸੀਂ ਇਸ ਧਰਤੀ ਤੇ ਨਹੀਂ ਆਏ। ਇਹ ਧਰਤੀ ਤੇ ਜੀਵਨ ਸੰਭਵ ਇਸੇ ਕਰਕੇ ਹੋਇਆ ਕਿਉਂਕਿ ਸ਼ੁੱਕਰ ਦੀ ਪ੍ਰਧਾਨਤਾ ਹੀ ਹੈ ਤੇ ਇੱਕ ਸਰੀਰ ਦਾ ਕਾਰਕ ਵੀ ਜੇ ਦੇਖਿਆ ਜਾਵੇ ਤਾਂ ਸ਼ੁੱਕਰ ਹੀ ਹੈ, ਹੈਨਾ? ਔਰਤ ਦਾ ਕਾਰਕ ਵੈਸੇ ਖਾਸ ਤੌਰ ਤੇ ਸ਼ੁੱਕਰ ਮੰਨਿਆ ਜਾਂਦਾ ਹੈ ਤੇ ਧਰਤੀ ਵੀ ਸ਼ੁੱਕਰ ਦੀ ਹੈ, ਠੀਕ? ਸਾਰੇ ਗ੍ਰਹਿਾਂ ਨੇ ਮਿਲ ਕੇ ਬਣਾਇਆ ਹੈ ਇਹ ਧਰਤੀ ਤੇ ਜੀਵਨ ਤਾਂ ਹੀ ਸੰਭਵ ਹੋਇਆ ਹੈ ਨਾ। ਤੇ ਜੇ ਦੇਖਿਆ ਜਾਵੇ ਤਾਂ ਵਿਗਿਆਨ, ਪਰ ਸ਼ੁੱਕਰ ਸਭ ਦਾ ਸ਼ੁਭ ਹੋਵੇ, ਲਗਜ਼ਰੀ ਚੀਜ਼ਾਂ ਦਾ ਸੁੱਖ ਮਿਲੇ ਤਾਂ ਇਸ ਦੇ ਲਈ ਇੱਕ ਉਪਾਅ ਜ਼ਰੂਰ ਕਰਦੇ ਰਹਿਣਾ ਚਾਹੀਦਾ ਹੈ। ਕਦੇ-ਕਦੇ ਦਹੀਂ ਧਾਰਮਿਕ ਸਥਾਨ ਤੇ ਰੱਖਦੇ ਰਹੋ ਤੇ ਹਮੇਸ਼ਾ ਕੋਸ਼ਿਸ਼ ਕਰੋ ਜੋ ਕਿਸੇ ਵੀ ਤਰ੍ਹਾਂ ਦੇ ਨਾਲ ਪੈਸੇ ਦੀ ਕਮੀ ਹੋਵੇ ਜਾਂ ਤੁਹਾਨੂੰ ਲੱਗੇ ਕਿ ਲਗਜ਼ਰੀ ਚੀਜ਼ਾਂ 'ਚ ਕੋਈ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ, ਜਿਸ ਵੀ ਚੀਜ਼ ਦੀ ਕਮੀ ਹੈ ਉਸ ਦੀ ਪਿਕਚਰ ਸਾਊਥ ਈਸਟ ਯਾਨੀ ਕਿ ਪੂਰਬ ਦੱਖਣ ਕੋਨੇ 'ਚ ਤੇ ਨਾਰਥ ਵੈਸਟ ਯਾਨੀ ਕਿ ਉੱਤਰ ਪੱਛਮ ਕੋਨੇ 'ਚ ਲਗਾ ਛੱਡੋ। ਉਸ ਦੇ ਨਾਲ ਉਸ ਚੀਜ਼ ਦੀ ਐਨਰਜੀ ਦਾ ਫਲ ਤੁਹਾਨੂੰ ਮਿਲਣਾ ਸ਼ੁਰੂ ਹੋ ਜਾਏਗਾ। ਸ਼ੁੱਕਰ ਦਾ ਸ਼ੁਭ ਹੋਣਾ ਕੰਨਾਂ ਪਿੱਛੇ ਇਤਰ ਲਗਾਉਣ ਨਾਲ, ਇਤਰ ਦੀ ਸ਼ੀਸ਼ੀ ਕੋਲ ਰੱਖਣ ਨਾਲ ਤੇ ਆਪਣੇ ਆਪ ਨੂੰ ਵਧੀਆ ਤਰੀਕੇ ਨਾਲ ਸੈਲਫ ਕੌਨਫੀਡੈਂਸ ਨਾਲ ਵੀ ਸ਼ੁੱਕਰ ਯਾਨੀ ਸ਼ੁੱਕਰ ਗ੍ਰਹਿ ਸ਼ੁਭ ਹੁੰਦਾ ਹੈ। ਓਕੇ, ਇਹ ਸੀ ਜੀ Vaastu Tip। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।